ਜਿੱਤਾਂਗੇ, ਲੜਾਂਗੇ, ਲੜਾਂਗੇ, ਲੜਾਂਗੇ। PUNJAB STUDENT UNION ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। PUNJAB STUDENT UNION ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। PUNJAB STUDENT UNION ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ।
PUNJAB STUDENT UNION ਜਿੰਦਾਬਾਦ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। PUNJAB STUDENT UNION ਜਿੰਦਾਬਾਦ, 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 ਜਿੰਦਾਬਾਦ। ਵਿਦਿਆਰਥੀ ਏਕਤਾ ਜਿੰਦਾਬਾਦ।
ਸਾਡਾ ਜੀ ਜਿਹੜਾ PUNJAB STUDENT UNION ਦੀ ਅਗਵਾਈ ਹੇਠ ਪੂਰੇ ਪੰਜਾਬ ਦੇ ਵਿੱਚ ਤੀਹ ਤੋਂ ਪੈਂਤੀ ਕਾਲਜਾਂ ਦੇ ਗੇਟਾਂ ਅੱਗੇ ਪੱਕੇ ਧਰਨੇ ਲਗਾਏ ਹੋਏ ਸੀ ਕਾਲਜ ਖੁਲਵਾਉਣ ਦੀ ਜਿਹੜੀ ਮੰਗ ਨੂੰ ਲੈ ਕੇ। ਉਹ ਮੰਗ ਜਿਹੜੀ ਸਾਡੀ ਹੈ ਪੰਜਾਬ ਸਰਕਾਰ ਨੇ ਮੰਨ ਲਈ ਹੈ ਤੇ ਸੋਲਾਂ ਨਵੰਬਰ ਤੋਂ ਪੰਜਾਬ ਸਰਕਾਰ ਨੇ ਕਾਲਜ ਖੋਲ੍ਹਣ ਦਾ ਐਲਾਨ ਕੀਤਾ। ਇਹ ਵਿਦਿਆਰਥੀ ਸੰਘਰਸ਼ ਦੀ ਜਿਹੜੀ ਜਿੱਤ ਹੈ ਜੀ। ਤੇ ਅਸੀਂ ਵਿਦਿਆਰਥੀਆਂ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਸੋਲਾਂ ਨਵੰਬਰ ਤੋਂ ਵੱਧ ਤੋਂ ਵੱਧ ਜਿਹੜਾ ਕਾਲਜ ਆਉਣ। ਤੇ ਸਰਕਾਰ ਦੇ ਇਹਦੇ ਵਿੱਚ ਇਹੀ ਹੈ ਵੀ ਜਿਹੜੇ ਕੋਵਿਡ ਉੱਨੀ ਦੇ ਵੀ ਜਿਹੜਾ ਹੈਗਾ ਗਾ ਉਹਨੂੰ ਮੱਦੇਨਜ਼ਰ ਵੀ ਆਪਾਂ ਜਿਹੜੀਆਂ ਸਾਵਧਾਨੀਆਂ ਉਹ ਵਰਤਣੀਆਂ ਨੇਗੀਆਂ ਤੇ ਜਿੱਥੇ ਕੰਟੇਨਮੈਂਟ ਜ਼ੋਨ ਬਣੇ ਹੋਏ ਨੇ ਉੱਥੇ ਵਾਲੇ ਕਹਿੰਦੇ ਵੀ ਅਸੀਂ ਕਾਲਜ ਨਹੀਂ ਖੋਲ੍ਹਣੇ। ਸਾਡੀ ਮੰਗ ਹੈਗੀ ਵੀ ਚਲੋ ਕੋਈ ਨਹੀਂ, ਥੋੜ੍ਹਾ ਧਿਆਨ ਨਾਲ ਵੀ ਉਹ ਵੀ ਜਿਹੜੇ ਅਦਾਰੇ ਨੇ ਉੱਥੇ ਦੇ ਖੋਲ੍ਹੇ ਜਾਣ ਜੀ।
ਵੀ ਕੀ ਫਾਇਦਾ ਹੋਊਗਾ ਜਿਹੜੇ ਖੋਲ੍ਹਣ ਸਕੂਲ ਖੁੱਲ੍ਹ ਗਏ ਹੁਣ ਇਹ?
ਇਹਦਾ ਫਾਇਦਾ ਇਹੀ ਹੈ ਜੀ, ਹੁਣ ਵਿਦਿਆਰਥੀ ਕਾਲਜਾਂ ਨੂੰ ਆਉਣਗੇ ਜੀ, ਪੜ੍ਹਾਈ ਕਰਨਗੇ। ਆਨਲਾਈਨ ਕਲਾਸਾਂ ਆਪਾਂ ਦੇਖਿਆ ਜੀ, ਆਪਣਾ ਡਿਜੀਟਲ ਇੰਡੀਆ ਦਾ ਸਿਸਟਮ ਜੇ ਆਪਾਂ ਕਹਿੰਦੇ ਹੈਗੇ, ਉਹ ਬਿਲਕੁਲ ਜਿਹੜਾ ਫੁੱਟ ਕੇ ਮਤਲਬ ਉਹਦੀ ਜਿਹੜੀ ਪਾਰਦਰਸ਼ੀ ਹੋ ਕੇ ਜਿਹੜਾ ਸਾਡੇ ਸਾਹਮਣੇ ਹੈ ਵੀ ਇਹ ਕੀ ਸੀਗਾ।
ਤੇ ਵਿਦਿਆਰਥੀ ਸ- ਸਹਿਯੋਗ ਕਰਨਗੇ ਸਰਕਾਰ ਦਾ ਪੂਰਾ ਜਦੋਂ ਹਦਾਇਤਾਂ ਆਉਣਗੀਆਂ, ਵਿਸ਼ਵਾਸ ਦਿਵਾਉਂਦੇ ਇਸ ਗੱਲ ਦਾ?
ਹਾਂ ਜੀ, ਵਿਦਿਆਰਥੀ ਦੇਖੋ ਜੀ, ਜਿਹੜਾ ਕਾਲਜਾਂ 'ਚ ਵਿਦ- ਵਿਦਿਆਰਥੀ ਪੜ੍ਹਦੇ ਨੇ ਉਹ ਪੂਰੇ ਇੰਡੀਆ ਦਾ ਜੇ ਕਹਿ ਲਈਏ ਪੂਰੀ ਦੁਨੀਆ ਦਾ ਸਭ ਤੋਂ ਮੈਚੁਰ ਅਤੇ ਯੰਗ ਲੋਟ ਹੁੰਦਾ ਗਾ ਕਾਲਜਾਂ 'ਚ ਪੜ੍ਹਿਆ ਪੜ੍ਹਨ ਵਾਲਾ ਬੱਚਾ, ਕਿਉਂਕਿ ਉਹ ਗ੍ਰੈਜੂਏਟ ਕਰ ਰਿਹਾ ਜੀ, ਉਹਨੂੰ ਹਰੇਕ ਚੀਜ਼ ਬਾਰੇ ਪਤਾ ਹੁੰਦਾ ਗਾ। ਇਸ ਕਰਕੇ ਵੀ ਇਹ ਪੂਰੀ ਅਸੀਂ ਕਹਿੰਦੇ ਹਾਂ ਵੀ ਉਹ ਧਿਆਨ ਰੱਖਣਗੇ, ਜਿਹੜਾ ਕਰੋਨਾ ਦੀ ਮਹਾਂਮਾਰੀ ਹੈ ਉਹ ਤੋਂ ਬਚ ਕੇ ਰਹਿਣਗੇ ਵਿਦਿਆਰਥੀ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਉਹਨੇ ਸਾਡੀ ਜਿਹੜੀ ਮੰਗ ਮੰਨੀ ਆ। ਪਰ ਅਸੀਂ ਨਾਲ ਦੀ ਨਾਲ ਇਹ PUNJAB STUDENT UNION ਵੱਲੋਂ ਇਹ ਐਲਾਨ ਕਰਦੇ ਹਾਂ ਵੀ ਅਸੀਂ ਸੋਲਾਂ ਨਵੰਬਰ ਤੱਕ ਇਹਨਾਂ ਦਾ ਕਾਲਜ ਨਹੀਂ ਖੁੱਲ੍ਹਦੇ, ਅਸੀਂ ਪਿੰਡਾਂ ਦੇ ਨੌਜਵਾਨਾਂ ਦੇ ਵਿਦਿਆਰਥੀਆਂ ਨੂੰ ਲਾਮਬੰਦ ਕਰਕੇ ਕਿਸਾਨਾਂ ਦੇ ਸੰਘਰਸ਼ 'ਚ ਪਵਾਵਾਂਗੇ ਤੇ ਨਾਲ ਦੀ ਨਾਲ ਜਿਹੜਾ ਆਉਣ ਵਾਲੀਆਂ ਸਮੱਸਿਆਵਾਂ ਹੋਣਗੀਆਂ ਵਿਦਿਆਰਥੀਆਂ ਦੇ ਮੂਹਰੇ ਉਹਦੇ ਲਈ ਤਿਆਰ ਬਰ ਤਿਆਰ ਰਹਾਂਗੇ।
SACH TE PEHRA TV ਲਈ SATPAL GARG ਦੀ ਰਿਪੋਰਟ।